ਸੁਮਨਦੀਪ ਕੌਰ ਨੇ ਕਿਹਾ ਕਿ ਮੇਰਾ ਵਿਆਹ ਤਿੰਨ ਸਾਲ ਪਹਿਲਾਂ ਗੁਰਪ੍ਰੀਤ ਸਿੰਘ ਵਾਸੀ ਪਿੰਡ ਜਲਾਲਪੁਰ ਤਹਿਸੀਲ ਸ਼ਾਹਕੋਟ ਨਾਲ ਹੋਇਆ ਸੀ। ਗੁਰਪ੍ਰੀਤ ਸਿੰਘ ਹੋਮਗਾਰਡ ਵਿੱਚ ਮੁਲਾਜ਼ਮ ਹੈ। ਪੀੜਤ ਔਰਤ ਨੇ ਦੱਸਿਆ ਕਿ ਇਸ ਦੇ ਬਾਹਰਲੀਆਂ ਔਰਤਾਂ ਨਾਲ ਨਜਾਇਜ਼ ਸੰਬੰਧ ਹਨ। ਪਿਛਲੇ ਦਿਨੀ ਇਸ ਨੇ ਮੇਰੀ ਛੋਟੀ ਭੈਣ ਨੂੰ ਵਰਗਲਾ ਕੇ ਭਜਾਇਆ ਅਤੇ ਸੱਤ ਲੱਖ ਰੁਪਏ ਬੈਂਕ ਵਿੱਚੋਂ ਕਢਾ ਕੇ ਲੈ ਗਿਆ। ਜਦੋਂ ਮੈਂ ਇਸ ਗੱਲ ਦਾ ਵਿਰੋਧ ਕੀਤਾ ਤਾਂ ਇਹ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਹੈ। ਸੁਮਨਦੀਪ ਨੇ ਪੁਲਿਸ ਦੇ ਆਲਾ ਅਧਿਕਾਰੀਆਂ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਇਸ ਖਿਲਾਫ ਮੁਕੱਦਮਾ ਦਰਜ ਕਰਨ ਦੀ ਮੰਗ ਕੀਤੀ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਹ ਗੁਰਪ੍ਰੀਤ ਉਹੀ ਹੈ ਜਿਹੜਾ ਨਕੋਦਰ ਪੁਲਿਸ ਨੇ ਇੱਕ ਲੜਕੇ ਨੂੰ ਅਗਵਾ ਕਰਨ ਦੇ ਕੇਸ ਵਿੱਚ ਨਾਮਜ਼ਦ ਕੀਤਾ ਹੈ। ਨਕੋਦਰ ਤੋਂ ਅਸ਼ੋਕ ਲਾਲ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਜੀ ਤੁਹਾਡਾ?
ਸੁਮਨਦੀਪ ਸਿੰਘ ਮੇਰਾ ਨਾਮ ਹੈ।
ਕੀ ਮਾਮਲਾ ਹੋਇਆ ਜੀ?
ਸਰ, ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਚਾਰ ਪੰਜ ਮਹੀਨੇ ਤੋਂ ਪਹਿਲਾਂ ਮੈਨੂੰ ਟੌਰਚਰ ਕਰਦਾ ਮੇਰਾ ਹਸਬੈਂਡ।
ਕਿਹੜੇ ਪਿੰਡ ਦਾ ਸਹੁਰਾ ਪਰਿਵਾਰ ਤੁਹਾਡਾ?
ਜਲਾਲਪੁਰ ਕਲਾਂ।
ਅੱਛਾ ਜੀ, ਕੀ ਮਾਮਲਾ ਹੋਇਆ ਜੀ?
ਮਾਮਲਾ ਇਹ ਹੈ, ਮੇਰੀ ਛੋਟੀ ਭੈਣ ਦੇ ਪੈਸੇ ਸੀਗੇ ਅਕਾਊਂਟ ਵਿੱਚ, ਉਹਨੂੰ ਲਾਲਚ ਉਹਦੇ ਉਹਨੂੰ ਭਜਾ ਕੇ ਲੈ ਗਿਆ ਮੇਰਾ ਦਿਓਰ, ਤੇ ਉਹ ਘਰਦਿਆਂ ਨੇ ਚਲੋ ਉਹਨਾਂ ਨੂੰ ਵੀ ਕਿਹਾ ਵੀ ਪੈਸੇ ਸਾਡੇ ਮੋੜ ਦੇ, ਤੇ ਉਹਨਾਂ ਨੇ ਪੈਸੇ ਨਹੀਂ ਮੋੜਦੇ ਸੀਗੇ, ਤੇ ਮੈਂ ਚੱਲ ਬੈਠ ਕੇ ਮੈਂ ਕਿਹਾ ਸਮਝੌਤਾ ਕਰਾ ਦਿੰਦੀ, ਤੇ ਮੈਂ ਘਰੇ ਗਈ ਤੇ ਉਹਨਾਂ ਨੇ ਮੈਨੂੰ ਘਰੋਂ ਕੱਢ ਦਿੱਤਾ ਕੁੱਟ ਮਾਰ ਕੇ।
ਕਿਹਨ ਕਿਹਨ ਕੱਢਿਆ ਜੀ ਤੁਹਾਨੂੰ? ਕਿਹਨ ਕਿਹਨ ਕੁੱਟਿਆ ਤੁਹਾਨੂੰ?
ਮੇਰੀ ਸੱਸ ਨੇ, ਮੇਰੀ ਨਨਾਣ ਨੇ, ਮੇਰੇ ਦੇਵਰ ਨੇ, ਮੇਰੇ ਨਨਾਣ ਦੇ ਘਰ ਵਾਲੇ ਨੇ, ਇੱਕ ਵਿਹੜੇ 'ਚ ਬੁੜੀ ਸੀ ਬਲਬੀਰਾ, ਉਹਨੇ ਕੁੱਟਿਆ।
ਹੂੰ ਹੂੰ ਹੂੰ
ਸਾਰੇ ਸਾਰੇ ਚਾਚੇ ਤਾਏ ਵੀ ਉੱਥੇ ਸੀ, ਸਾਰਾ ਪਿੰਡ ਗਵਾਹ ਆ।
ਹੂੰ
ਸਾਰੇ ਸਾਹਮਣੇ ਉਹਨਾਂ ਨੇ ਮੇਰੇ ਸਿਰ 'ਚ ਇੱਟਾਂ ਮਾਰੀਆਂ।
ਤੇ ਤੁਹਾਡੇ ਹਸਬੰਡ?
ਹਸਬੈਂਡ ਨਹੀਂ ਸੀ ਮੇਰੇ ਉੱਥੇ।
ਹੂੰ
ਉਹਨਾਂ ਨੇ ਫੋਨ ਕਰਕੇ ਜ਼ਰੂਰ ਕਿਹਾ ਵੀ ਉੱਥੇ ਆਈ ਆ, ਤੈਨੂੰ ਕੁੱਟੇ।
ਹੂੰ
ਉਹ ਤੇ ਆਪੀ ਜਾਊਗੀ ਤੇ ਆਪੀ ਮੈਂ ਉਹ ਹੋਰ ਕਿਸੇ ਜਨਾਨੀ ਨੂੰ ਜਾਂਦਾ ਵਾ, ਨਾ ਮੈਨੂੰ ਖਰਚਾ ਦਿੰਦਾ ਵਾ।
ਹੂੰ
ਸਰ, ਮੈਂ ਆਪਣਾ ਕੰਮ ਕਰਕੇ ਮਿਹਨਤ ਕਰਕੇ ਗੁਜ਼ਾਰਾ ਕਰਦੀ ਹਾਂ।
ਹੂੰ
ਮੇਰੀ ਜ਼ਿੰਦਗੀ ਉਹਨਾਂ ਨੇ ਖਰਾਬ ਕੀਤੀ ਹੈ।
ਅੱਛਾ ਜੀ, ਤੇ ਕੀ ਕਾਰਨ ਕੀ ਸੀ ਤੁਹਾਨੂੰ ਜਿਹੜੇ ਹੱਥਾਂ ਪਾਈ ਹੋਈ ਆ? ਕੀ ਕਾਰਨ ਕੀ ਸੀ ਜੀ?
ਸਰ, ਮੈਂ ਘਰ 'ਚ ਮੇਰਾ ਮੇਰਾ ਜਿਹੜਾ ਡਿਵੋਰਸ ਹੋਇਆ, ਮੈਂ ਘਰੇ ਰਹਿਣ ਗਈ ਸੀ, ਤੇ ਯੂਪੀ ਤੋਂ ਕੰਮ ਕਰਦੀ ਘਰੇ ਗਈ।
ਕੀ ਤੁਸੀਂ ਕੀ ਕੰਮ ਕਰਦੇ ਆ?
ਮੈਂ ਬਾਉਂਸਰ ਹਾਂ, ਲੇਡੀਜ਼ ਬਾਉਂਸਰ।
ਅੱਛਾ ਜੀ।
ਹਾਂਜੀ।
ਤਾਂ ਤੁਸੀਂ ਕਿੱਥੇ ਕੰਮ ਕਰਦੇ ਹੋ?
ਯੂਪੀ 'ਚ ਕੰਮ ਕਰਦੀ ਸੀ ਮੈਂ।
ਤਾਂ ਕਿੰਨੇ ਚਿਰ ਬਾਅਦ ਆਏ ਹੋ ਤੁਸੀਂ ਆਪਣੇ ਘਰ?
ਮੈਂ ਵੀਹ ਦਿਨਾਂ ਤੋਂ ਘਰੇ, ਵੀਹ ਪੱਚੀ ਦਿਨ ਹੋ ਗਏ।
ਅੱਛਾ ਜੀ, ਤਾਂ ਫਿਰ ਕੀ ਕੀ ਸਹੁਰਾ ਪਰਿਵਾਰ ਨੇ ਕੀ ਕਿਹਾ ਤੁਹਾਨੂੰ ਜਦੋਂ ਆਏ ਜੀ ਵਾਪਸ?
ਸਾਰਾ ਪਰਿਵਾਰ ਕਹਿੰਦੇ ਸੀ ਤੈਨੂੰ ਰਹਿਣ ਨਹੀਂ ਦੇਣਾ ਘਰ 'ਚ, ਤੂੰ ਲੈ ਕੇ ਕੀ ਆਈ ਹੈ ਘਰੇ, ਤੈਨੂੰ ਕਿਹੜਾ ਤੇਰੇ ਘਰਦਿਆਂ ਨੇ ਕਦੀ ਕੋਈ ਚ ਦਿੱਤਾ ਵਾ, ਦਾਜ ਦਿੱਤਾ ਵਾ।
ਹੂੰ
ਮੇਰੀ ਭੈਣ ਤੇ ਛੇ ਸੱਤ ਲੱਖ ਰੁਪਇਆ ਨਾਲ ਲੈ ਕੇ ਆਈ ਹੈ, ਤੈਨੂੰ ਰੱਖਣਾ ਹੈ, ਅਸੀਂ ਤੈਨੂੰ ਨਹੀਂ ਰੱਖਣਾ ਗਾ।
ਅੱਛਾ ਜੀ।
ਤੇ ਫਿਰ ਮੈਨੂੰ ਖੜਦੇ ਸੀ ਘਰੋਂ, ਮੈਂ ਕਿਹਾ ਮੈਂ ਨਹੀਂ ਜਾਣਾ। ਫਿਰ ਮੈਨੂੰ ਮਾਰ ਕੁੱਟ ਕੀਤੀ ਨੇ।
ਤੇ ਜਿਹੜਾ ਉਹ ਛੇ ਸੱਤ ਲੱਖ ਤੁਹਾਡੀ ਛੋਟੀ ਸਿਸਟਰ ਲੈ ਕੇ ਆਈ, ਉਹ ਕਿੱਥੋਂ ਲੈ ਕੇ ਆਈ? ਤੁਹਾਡੇ ਸ- ਪੇਕੇ ਪਰਿਵਾਰ ਤੋਂ ਲੈ ਕੇ ਆਈ, ਕਿੱਥੋਂ ਲੈ ਕੇ?
ਪੇਕੇ ਪਰਿਵਾਰ ਤੋਂ ਮੇਰੀ ਭੈਣ ਕੋਲ ਚ ਕਢਾ ਕੇ ਲਿਆਇਆ ਮੇਰਾ ਦੇਰ ਉਹਦੇ ਨਾਲ।
ਅੱਛਾ ਜੀ।
ਦੋਨੇ ਜਣੇ ਕਢਾ ਕੇ ਭੱਜ ਗਏ ਘਰੋਂ।
ਅੱਛਾ ਜੀ।
ਮੇਰੀ ਮੰਮੀ ਦੀਆਂ ਸੋਨੇ ਦੀਆਂ ਵਾਲੀਆਂ ਲੈ ਗਏ।
ਹੂੰ।
ਮੈਂ ਤਾਂ ਇਹੀ ਗੱਲ ਕਰਨ ਗਈ ਸੀ ਵੀ ਤੁਸੀਂ ਪੈਸੇ ਦੇ ਦਿਓ, ਜਿੱਥੇ ਮਰਜ਼ੀ ਜਾਓ ਸਾਡੇ ਨਾਲ।
ਹੂੰ।
ਪਰ ਉਹ ਪੈਸੇ ਨਹੀਂ ਦੇਣ ਤੋਂ ਇਨਕਾਰ ਕਰਦੇ ਕਿ ਅਸੀਂ ਪੈਸੇ ਵੀ ਨਹੀਂ ਦੇਣੇ, ਨਾ ਤੈਨੂੰ ਰੱਖਣਾ।
ਅੱਛਾ ਜੀ। ਹੂੰ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੈਨੂੰ ਖਰਚਾ ਦਿੱਤਾ ਜਾਵੇ, ਮੈਂ ਤਾਂ ਧੱਕੇ ਨਹੀਂ ਖਾ ਹੁੰਦੇ ਕਿਉਂਕਿ ਮੇਰੀ ਹਾਲਤ ਇਹਨਾਂ ਨੇ ਇੰਨੀ ਵਿਗਾੜੀ ਹੈ ਤੇ ਮੇਰੇ ਘਰਦਿਆਂ ਨੂੰ ਇਨਸਾਫ਼ ਚਾਹੀਦਾ, ਉਹਨਾਂ ਦੇ ਪੈਸੇ ਉਹਨਾਂ ਨੂੰ ਵਾਪਸ ਕਰਨ।
ਹੂੰ। ਹੂੰ। ਤਾਂ ਤੁਹਾਡਾ ਜਿਹੜਾ ਹੁਣ ਹਸਬੈਂਡ ਆ, ਉਹ ਇੱਥੇ ਆਇਆ ਤੁਹਾਡੇ ਕੋਲ ਕੋਈ?
ਨਹੀਂ, ਇਹਨਾਂ ਨੇ ਕਿਸੇ ਨੇ ਮੈਨੂੰ ਫੋਨ ਕਰਕੇ ਵੀ ਨਹੀਂ ਪੁੱਛਿਆ।
ਅੱਛਾ ਜੀ।
ਕੁੱਟ ਮਾਰ ਕੇ ਮੈਨੂੰ ਉੱਥੋਂ ਤੋਰ ਦਿੱਤਾ। ਉਹਨਾਂ ਗੁਆਂਢੀਆਂ ਨੇ ਮੁੰਡਾ ਮੈਨੂੰ ਦਾਖਲ ਕਰਾ ਕੇ ਗਿਆ ਉੱਥੇ ਨਾਲ ਆ ਕੇ।
ਠੀਕ ਹੈ ਜੀ।
ਹਾਂਜੀ।
ਚਲੋ, ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਨਾਮ ਰੀਤਾ ਰਾਣੀ ਹੈ, ਮੀਰਪੁਰ।
ਕਿਹੜਾ ਪਿੰਡ ਜੀ? ਤੁਸੀਂ ਸਿਵਲ ਥਾ- ਅਹ ਸਿਵਲ ਹਸਪਤਾਲ ਬੈਠੇ ਹੋ, ਕੀ ਮਾਮਲਾ ਜੀ?
ਸਰ, ਮੇਰੀ ਇਹ ਬੇਟੀ ਨਾਲ ਵਿਆਹ ਕਰਾਇਆ ਸੀ, ਤਿੰਨ ਸਾਲ ਸ਼- ਸ਼ਾਦੀ ਹੋਈ ਸੀ ਗੁਰਪ੍ਰੀਤ ਮੁਲਾਜ਼ਮਾਂ ਨੂੰ।
ਹਾਂਜੀ।
ਤੇ ਉਹ ਸਾਰੇ ਇਹਨੂੰ ਛੱਡ ਕੇ ਤਾਂ ਉਹਨੇ ਹੋਰ ਜਨਾਨੀ ਕਰ ਲਈ ਸੀਗੀ।
ਅੱਛਾ ਜੀ।
ਤੇ ਉਦੋਂ ਤੋਂ ਇਹਨਾਂ ਦਾ ਵੱਖਰਾ ਵੱਖਰਾ ਹੀ। ਮੇਰੀ ਧੀ ਯੂਪੀ ਚ ਕੰਮ ਕਰਦੀ ਆ।
ਹੂੰ।
ਤਾਂ ਉਹਦਾ ਜਿਹੜਾ ਛੋਟਾ ਭਰਾ ਸੀ ਇਹਦਾ ਦੇਰ ਕੁੜੀ ਦਾ, ਉਹ ਛੋਟੀ ਮੇਰੀ ਕੁੜੀ ਨੂੰ ਭਜਾ ਕੇ ਲੈ ਗਿਆ ਸੀ।
ਕਿੰਨਾ ਕੁ ਚਿਰ ਹੋ ਗਿਆ ਜੀ ਉਹਨਾਂ ਨੂੰ ਲੈ ਕੇ ਗਏ ਨੂੰ?
ਉਹਨੂੰ ਮਹੀਨੇ ਤੋਂ ਅੱਜ ਹੋ ਗਿਆ ਤਿੰਨ ਚਾਰ ਦਿਨ ਉੱਪਰ।
ਅੱਛਾ ਜੀ।
ਤੇ ਇੱਕ ਮਹੀਨੇ ਬਾਅਦ, ਤਿੰਨ ਦਿਨਾਂ ਬਾਅਦ ਲੱਭੀ ਸੀਗੀ, ਮੇਰੇ ਮੁੰਡਿਆਂ ਨੇ ਲੱਭੀ, ਸੁਲਤਾਨਪੁਰ ਹੋਟਲ 'ਚ ਰਹਿੰਦੇ ਸੀ।
ਠੀਕ ਹੈ ਜੀ।
ਤੇ ਮੁੜ ਕੇ ਇਹਨੂੰ ਲੱਭ ਕੇ ਤੇ ਇਹਨਾਂ ਨੂੰ ਮੁੰਡਿਆਂ ਨੇ ਇੱਥੇ ਥਾਣੇ ਫੈਸਲਾ ਹੋ ਗਿਆ।
ਹਾਂ, ਕੀ ਫੈਸਲਾ ਹੋਇਆ?
ਪੈਸ- ਪੈਸੇ ਮੰਨੇ ਆ ਵੀ ਅਸੀਂ ਲਗਾਏ ਆ ਤਾਂ ਅਸੀਂ ਦੇਵਾਂਗੇ।
ਕਿੰਨੇ ਪੈਸੇ, ਕੌਣ ਕੁੜੀ ਤੁਹਾਡੀ ਲੈ ਗਈ ਪੈਸੇ?
ਹਾਂਜੀ, ਕੁੜੀ ਲੈ ਕੇ ਗਈ, ਦੋਨੇ ਕੁੜੀ ਤਾਂ ਮੁੰਡਾ ਲੈ ਕੇ ਗਏ ਆ।
ਕਿੰਨੇ ਪੈਸੇ ਸੀਗੇ?
ਸੱਤ ਲੱਖ ਰੁਪਇਆ ਲੈ ਕੇ ਗਏ ਸੀ।
ਅੱਛਾ ਜੀ।
ਤੇ ਮੰਨੇ ਵੀ ਆ ਥਾਣੇ 'ਚ ਫੈਸਲੇ 'ਚ। ਤੇ ਹੁਣ ਉਹਨਾਂ ਦਾ ਬਾਹਰਲਾ ਪਲੇਨ ਆ, ਕਹਿੰਦੇ ਅਸੀਂ ਬਾਹਰ ਚੱਲ ਜਾਣਾ ਦੋ ਦਿਨਾਂ ਤੇ ਇਹਨੂੰ ਵੀ ਰਿਪੋਰਟ ਹੋਈ ਹੋਈ ਆ, ਵੀਜ਼ੇ ਆ ਜਾਣੇ ਆ।
ਠੀਕ ਹੈ। ਹੂੰ।
ਤਿੰਨ ਲੱਖ ਰੁਪਇਆ ਕਹਿੰਦੇ ਜਾਂ ਸਾਡੇ ਪਿੰਡ ਦੀ ਏਜੰਟਣੀ ਉਹਨੂੰ ਦਿੱਤਾ ਆ। ਇਹ ਕੁੜੀ ਨੂੰ ਅਸੀਂ ਯੂਪੀ ਤੋਂ ਸੱਦਿਆ ਵੀ ਤੂੰ ਆਣ ਕੇ ਸਾਡਾ ਫੈਸਲਾ ਕਰ, ਸਾਨੂੰ ਪੈਸੇ ਦਵਾ।
ਹੂੰ।
ਤੇ ਇਹਨੂੰ ਇਹਦੇ ਪ੍ਰਾਹੁਣੇ ਨੂੰ ਫੋਨ ਕੀਤਾ ਗੋਪੀ ਗੁਰਪ੍ਰੀਤ ਨੇ ਵੀ ਤੂੰ ਆ ਜਾ ਘਰੇ, ਇਹਨਾਂ ਨੂੰ ਬਹਿ ਕੇ ਪੈਸੇ ਦਵਾ, ਮੈਂ ਨੀ ਪੈਸੇ ਦੇ ਸਕਦਾ। ਇਹਦੀ ਸੱਸ ਕਹਿੰਦੀ ਮੈਂ ਨੀ ਪੈਸੇ ਦੇ ਸਕਦੀ। ਇਹਨਾਂ ਨੇ ਦੋ ਦਿਨਾਂ ਤੋਂ ਮੁੰਡਾ ਕੁੜੀ ਬਾਹਰ ਭੇਜ ਦੇਣੇ ਸੀਗੇ।
ਅੱਛਾ ਜੀ।
ਤੇ ਸਾਨੂੰ ਪੈਸਾ ਧੇਲਾ ਕਿੱਥੋਂ ਮਿਲਣਾ? ਜਿਨ੍ਹਾਂ ਨੇ ਅਮਰੀਕਾ 'ਚ ਇਹਦਾ ਸਾਲ ਹੋ ਗਿਆ ਸੀ, ਛੋਟੀ ਕੁੜੀ ਦਾ ਰਿਸ਼ਤਾ ਹੋਇਆ ਸੀ, ਉਹਨਾਂ ਨੂੰ ਵੀਜ਼ਾ ਲੱਗ ਜਾਣਾ ਸੀ, ਮੇਰਾ ਤਾਂ ਮੇਰੀ ਬੇਟੀ ਦਾ ਛੋਟੀ ਦਾ।
ਹੂੰ।
ਉਹਨਾਂ ਨੇ ਪਹਿਲਾਂ ਹੀ ਪੁਲਸੀਏ ਨੇ ਇਹ ਸਾਰਾ ਕੰਮ ਕੀਤਾ ਆ।
ਹੂੰ।
ਇਹ ਸਾਨੂੰ ਸਾਡਾ ਇਹਨੇ ਘਰ ਹੀ ਉਜਾੜ ਦਿੱਤਾ ਸਰ।
ਅੱਛਾ ਜੀ। ਤਾਂ ਹੁਣ
ਅਸੀਂ ਬਹੁਤ ਪਰੇਸ਼ਾਨ ਹਾਂ ਸਰ।
ਨਹੀਂ, ਹੁਣ ਕੀ ਮਾਮਲਾ ਆਇਆ ਤੁਸੀਂ ਸਿਵਲ ਚ ਆਏ ਹੋ?
ਹੁਣ ਮੇਰੀ ਇਹਨੂੰ ਵੱਡੀ ਕੁੜੀ ਨੂੰ ਉੱਥੇ ਰੱਖ ਦੇਣ, ਕਹਿੰਦੀ ਮੈਂ ਨਹੀਂ ਰੱਖਣਾ ਸੀ ਵੀ ਉਹਦੇ ਨਾਲ ਸੀ। ਅਸੀਂ ਮੈਂਬਰਾਂ ਕੋਲ ਵੀ ਗਏ, ਉਹਨਾਂ ਦੇ ਜਲਾਲਪੁਰ ਪਿੰਡ ਸਾਰਾ ਗਵਾਹ ਆ।
ਹੂੰ।
ਤੇ ਸਾਰੇ ਕਹਿੰਦੇ ਤੁਹਾਡੀ ਹੈਲਪ ਕਰਾਂਗੇ ਅਸੀਂ। ਇਹ ਜਨਾਨੀ ਤੁਹਾਡੇ ਇਹਨੇ ਬਾਰੇ ਨਹੀਂ ਆਉਣ ਦੇਣਾ, ਪੈਸੇ ਵੀ ਨਹੀਂ ਮੰਨਦੀ, ਤਾਂ ਕਹਿੰਦੀ ਮੈਂ ਮੁੰਡਾ ਕੁੜੀ ਵੀ ਨਹੀਂ ਰੱਖਣਾ, ਥਾਣੇ ਚੋਂ ਲੈ ਕੇ ਗਈ ਆ।
ਹੂੰ।
ਤੇ ਉਲਟਾ ਸਾਨੂੰ ਧਮਕੀਆਂ ਦਿੰਦਾ, ਜਿਹੜੇ ਮੁੰਡਿਆਂ ਨੇ ਨਾਲ ਇਹਨਾਂ ਨੂੰ ਫੜਿਆ ਹੈ, ਮੇਰੇ ਮੁੰਡੇ ਨੂੰ ਧਮਕੀਆਂ ਦਿੰਦਾ, ਮੈਂ ਇਹਨਾਂ ਨੂੰ ਰਿਵਾਲਵਰ ਭਰ ਕੇ ਰੱਖਿਆ ਤੇ ਮੈਂ ਇਹਨਾਂ ਨੂੰ ਮਾਰਨਾ ਹੈ। ਅਸੀਂ ਮੁੰਡੇ ਕਿੱਥੋਂ ਭਰਾਂਗੇ?
ਕੌਣ ਧਮਕੀ ਦਿੰਦਾ ਜੀ?
ਇਹ ਪੁਲਿਸ ਆ ਗੁਰਪ੍ਰੀਤ।
ਅੱਛਾ, ਤੁਹਾਡੀ ਵੱਡੀ ਕੁੜੀ ਆ ਦਾ ਹਸਬੰਡ?
ਬਟ ਹਾਂਜੀ, ਉਹਦਾ ਘਰ ਵਾਲਾ।
ਅੱਛਾ ਜੀ।
ਹਾਂਜੀ, ਛੋਟੀ ਦਾ ਤਾਂ ਅਸੀਂ ਕਿਹਾ ਸਾਨੂੰ ਮਾਰ ਕੇ ਚੱਲ ਗਏ, ਅਸੀਂ ਉਹਨੂੰ ਕੀ ਕਰਨਾ, ਸਾਡੇ ਪੈਸੇ ਵਾਪਸ ਦੇ ਦੇਣ। ਜਿਹਨੇ ਅਸੀਂ ਰਿਸ਼ਤਾ ਕੀਤਾ ਉਹਨਾਂ ਨੂੰ ਮਾ- ਮੋੜ ਦੇ ਦੇ ਅਮਰੀਕਾ ਵਾਲੇ ਮੁੰਡੇ ਨੂੰ।
ਜੀ।
ਉਹ ਸਾਨੂੰ ਤੰਗ ਕਰਦੇ ਆ ਵੀ ਸਾਡੇ ਪੈਸੇ ਵਾਪਸ ਦੇ ਦਿਓ।
ਅੱਛਾ ਜੀ।
ਨਾ ਸਾਡੇ ਹੁਣ ਪੈਸੇ ਮੋੜਦੇ ਆ, ਨਾ ਤਾਂ ਮੇਰੀ ਕੁੜੀ ਵੱਡੀ ਨੂੰ ਰੱਖਦੇ ਆ।
ਹੂੰ।
ਇਹਨਾਂ ਧੱਕੇ ਦੇ ਕੇ ਇਹਨਾਂ ਨੂੰ ਕੁੱਟਮਾਰ ਬਹੁਤ ਕੀਤੀ ਹੈ ਸਰ, ਸਾਡਾ ਬਹੁਤ ਪਰੇਸ਼ਾਨ ਹੋਇਆ ਸੀ।
ਹੂੰ।
ਸਰ, ਸਾਡੇ ਸਾਨੂੰ ਇਨਸਾਫ ਚਾਹੀਦਾ ਸੀ। ਥਾਣੇ 'ਚ ਬਹੁਤ ਦਰਖਾਸਤਾਂ ਦਿੱਤੀਆਂ, ਵੱਡੀ ਕੁੜੀ ਮੇਰੀ ਨੂੰ ਵੀ ਬਹੁਤ ਦਰਖਾਸਤਾਂ ਦਿੱਤੀਆਂ ਆ।
ਹੂੰ।
ਛੋਟੀ ਵਾਲਾ ਵੀ ਅਸੀਂ ਮਹੀਨਾ ਹੋ ਗਿਆ ਦਰਖਾਸਤ ਦਿੱਤੀ ਨੂੰ, ਜਿੱਦਣ ਭਰਤੀ ਸੀ ਦੂਜੇ ਦਿਨ ਦਰਖਾਸਤ ਦਿੱਤੀ ਸੀ, ਸਾਨੂੰ ਕੋਈ ਫੈਸਲਾ ਨਹੀਂ ਮਿਲਿਆ।
ਅੱਛਾ ਜੀ।
ਸਾਨੂੰ ਇਹ ਮੁਲਾਜ਼ਮ ਬੰਦਾ ਹੈ, ਮੁਲਾਜ਼ਮ ਨੇ ਬਹੁਤ ਸਾਨੂੰ ਤੰਗ ਕੀਤਾ ਹੋਇਆ। ਇਹਨਾਂ ਕੁੜੀ ਮੁੰਡਾ ਕਹਿੰਦੇ ਸੀ ਅਸੀਂ ਨਹੀਂ ਰੱਖਣੇ, ਅਸੀਂ ਨਹੀਂ ਰਹਿਣਾ।
ਹੂੰ।
ਇਹਨੇ ਪੁਲਿਸ ਵਾਲਿਆਂ ਨੂੰ ਜਾ ਕੇ ਪੈਸੇ ਤੇ ਅੰਦਰ ਦੇ ਕੇ ਨੇ ਕੁੜੀ ਮੁੰਡੇ ਨੂੰ ਆਪਦੇ ਆਪਦੇ ਕਰਕੇ ਦੇ ਬਿਆਨ ਉਹਨਾਂ ਨੂੰ ਦੇ ਦਿੱਤੇ ਏਦਾਂ। ਫੇਰ ਘਰੇ ਲੈ ਗਏ ਤੇ ਥਾਣੇ 'ਚ ਕਿਹਾ ਕੁੜੀ ਨੂੰ ਮੈਂ ਇੱਥੇ ਰਹਿਣਾ ਸੀਗਾ, ਚਲੋ ਜਾ ਸਾਡੀ ਲਾ ਕੇ ਚੱਲ ਗਏ, ਅਸੀਂ ਕੀ ਕਰਨਾ।
ਹੂੰ।
ਹੁਣ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ।
ਹੂੰ।
ਅਸੀਂ ਬਹੁਤ ਇਹਦੇ ਹੱਥੋਂ ਪਰੇਸ਼ਾਨ ਹਾਂ। ਜੇ ਕਿਸੇ ਮੁੰਡੇ ਨੂੰ ਕੋਈ ਵੀ ਗੱਲਬਾਤ ਕਰਵਾਤੀ, ਅਸੀਂ ਕਿੱਥੋਂ ਬਗਾਨੇ ਮੁੰਡੇ ਕਰਾਂਗੇ?
ਹਾਂਜੀ ਭਾਜੀ, ਕੀ ਨਾਮ ਜੀ?
ਗੁਰਪ੍ਰੀਤ ਜੀ।
ਭਾਜੀ, ਤੁਹਾਡੀ ਵਾਈਫ ਨੇ ਤੁਹਾਡੇ ਤੇ ਐਲੀਗੇਸ਼ਨ ਲਾਏ ਹੈਗੇ ਕਿ ਤੁਸੀਂ ਉਹਨਾਂ ਨਾਲ ਕੁੱਟਮਾਰ ਤੁਹਾਡੀ ਫੈਮਿਲੀ ਦੇ ਕੀਤੀ, ਕੀ ਮਾਮਲਾ ਜੀ?
ਭਾਜੀ, ਮੈਂ ਜਿਸ ਟਾਈਮ ਕੁੱਟ ਮਾਰ ਹੋਈ ਉਸ ਟਾਈਮ ਇੱਥੇ ਹੈ ਨਹੀਂ ਸੀ।
ਹੂੰ।
ਬਟ ਪਹਿਲੀ ਗੱਲ, ਉਹ ਆਣ ਕੇ ਥਾਣੇ ਆਣ ਕੇ ਸਾਡੇ ਨਾਲ ਜਦੋਂ ਮਰਜ਼ੀ ਗੱਲ ਕਰ ਸਕਦੇ ਆ। ਜਿਹੜਾ ਉਹਨਾਂ ਕੋਲ ਸਬੂਤ ਆ ਮੈਂ ਦਿਖਾ ਉਹ ਦਿਖਾ ਦੇਣ, ਤੇ ਜਿਹੜਾ ਮੇਰੇ ਕੋਲ ਹੈਗਾ, ਜਿਸ ਟਾਈਮ ਮੈਂ ਹੈਗਾ ਪ੍ਰੈਜ਼ੈਂਟ, ਉੱਥੋਂ ਦੀ ਮੇਰੇ ਕੋਲ ਲੋਕੇਸ਼ਨ, ਫੋਟੋਸ, ਵੀਡੀਓ ਸਾਰਾ ਕੁਝ ਹੈਗਾ। ਹਾਂਜੀ।
ਤਾਂ ਕੀ ਮਾਮਲਾ ਕੀ ਆ ਤੁਹਾਡਾ? ਕੋਈ ਪਹਿਲਾਂ ਵੀ ਕੋਈ ਰੰਜਿਸ਼ ਚੱਲਦੀ ਤੁਹਾਡੀ ਵਾਈਫ ਨਾਲ?
ਸਾਡੇ ਜੀ ਉਹ ਪਹਿਲਾਂ ਹੀ ਆਪਸ ਵਿੱਚ ਕੋਈ ਰਹਿਣ ਦਾ ਵੱਖਰੋ ਵੱਖਰੀ ਰਹਿੰਦੇ ਆ। ਮੈਂ ਉਹਨਾਂ ਨੂੰ ਕਿਹਾ ਸੀ ਘਰੇ ਚੱਲ ਜਾਓ, ਤੇ ਉਹ ਕਹਿੰਦੇ ਨਹੀਂ ਮੈਂ ਘਰੇ ਨਹੀਂ, ਉਹ ਰੈਂਟ ਤੇ ਰਹਿੰਦੇ ਸੀ ਸ਼ੋਕ ਦੇ ਉੱਤੇ ਆਪਣੇ ਨਕੋਦਰ ਹੀ।
ਹੂੰ।
ਮੈਂ ਡਿਊਟੀ ਤੇ ਰਹਿੰਦਾ, ਤੁਹਾਨੂੰ ਪਤਾ ਮੁਲਾਜ਼ਮ ਬੰਦੇ ਨੇ ਤਾਂ ਕਦੀ ਹਫ਼ਤੇ ਬਾਅਦ ਇੱਕ ਦੋ ਦਿਨਾਂ ਵਾਸਤੇ ਆਉਣਾ ਹੁੰਦਾ, ਤੇ ਉਹ ਵੱਖਰੇ ਰਹਿੰਦੇ, ਉਹ ਕਹਿੰਦੇ ਨਹੀਂ ਮੈਂ ਪਿੰਡ ਨਹੀਂ ਰਹਿਣਾ ਗਾ।
ਹੂੰ।
ਹਾਂਜੀ।
ਤਾਂ ਉਹ ਕਹਿੰਦੇ ਕਿ ਤੁਹਾਡੀ ਜਿਹੜੀ ਉਹਨਾਂ ਬ੍ਰਦਰ ਨੇ ਵਿਆਹ ਕਰਾਇਆ ਉਹਦੀ ਛੋਟੀ ਸਿਸਟਰ ਦੇ ਨਾਲ, ਤੇ ਉਹਨਾਂ ਦਾ ਕੀ ਮੈਟਰ ਹੈ?
ਹਾਂਜੀ। ਮੈਟਰ ਜੀ, ਜਿਸ ਟਾਈਮ ਪਹਿਲਾਂ ਹੀ ਫੋਨ ਤੇ ਗੱਲ ਕਰਦੇ ਸੀ, ਮੈਂ ਇਹਨਾਂ ਨੂੰ ਦੱਸਿਆ ਸੀ ਸੁਮਨਦੀਪ ਨੂੰ ਵੀ ਆਪਸ ਵਿੱਚ ਗੱਲ ਕਰਦੇ ਆ। ਉਹ ਕਹਿੰਦੀ ਨਹੀਂ ਮੇਰੀ ਭੈਣ ਦਾ ਅਮਰੀਕਾ 'ਚ ਰਿਸ਼ਤਾ ਹੋ ਸਕਦਾ, ਉਹਨੇ ਇੰਨੇ ਕਰਾਉਣਾ ਵਾ ਦਿਹਾੜੀ ਵਾਲੇ ਨਾਲ। ਮੈਂ ਉਸ ਤੋਂ ਬਾਅਦ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਜਿਸ ਦਿਨ ਮੈਨੂੰ ਪਤਾ ਲੱਗਾ ਵੀ ਇਹ ਨੱਠੇ ਆ, ਮੈਂ ਉਹਨਾਂ ਦੋਨਾਂ ਘਰਾਂ ਨੂੰ ਕਹਿ ਦਿੱਤਾ ਸੀ, ਸੁਮਨ ਵੀ ਇਸ ਗੱਲ ਤੋਂ ਬਾਹਰ ਹੋ ਗਈ ਸੀਗੀ ਤੇ ਮੈਂ ਵੀ ਬਾਹਰ ਹੋ ਗਿਆ ਸੀ, ਤੇ ਤੁਸੀਂ ਆਪਸ ਵਿੱਚ ਦੇਖ ਲਓ।
ਤਾਂ ਉਹਨਾਂ ਨੇ ਕਿਸੇ ਛੋਟੇ ਬ੍ਰਦਰ ਨੂੰ ਦੁਬਈ ਦੇ ਵਿੱਚ ਧਮਕੀ ਦਿੱਤੀ ਹੈ ਜੀ, ਜੇ ਤੁਸੀਂ ਕੋਈ ਵੀ ਇੱਦਾਂ ਦਾ ਵਿਚਾਰ ਕੀਤਾ ਅਸੀਂ ਠੋਕ ਦੇਣੇ ਆ, ਅਸਲਾ ਅਸੀਂ ਭਰ ਕੇ ਰੱਖੀਦਾ। ਕੀ ਇਹ ਤੁਹਾਡੀ ਇੱਕ ਰਿਕਾਰਡਿੰਗ ਵੀ ਸੀਗੀ, ਉਹ ਕਹਿੰਦਾ ਕੀ
ਕੋਈ ਗੱਲ ਨਹੀਂ ਭਾਜੀ, ਜੇ ਉਹ ਮੇਰੇ ਭਰਾ ਨੂੰ ਚੱਕ ਸਕਦੇ ਤਾਂ ਅਸੀਂ ਧਮਕੀ ਨਹੀਂ ਦੇ ਸਕਦੇ?
ਅੱਛਾ, ਜਿਹੜੀ ਕਿ ਤੁਸੀਂ ਮੰਨਦੇ ਕੋਈ ਧਮਕੀ
ਹਾਂਜੀ, ਮੈਂ ਜੇ ਬਾਹਲੀ ਗੱਲ ਆ ਉਹ ਇਸ ਰਿਕਾਰਡਿੰਗ ਨੂੰ ਲੈ ਕੇ ਚੱਲਦੇ ਆ ਤਾਂ ਅਸੀਂ ਉਹ ਸਾਰੇ ਬੰਦਿਆਂ ਦੇ ਨਾਂ ਲਿਖਾ ਦਿੰਦੇ ਆ, ਜਿਹੜੇ ਬੰਦੇ ਨੇ ਚੱਕਿਆ, ਉਹਨੂੰ ਟੌਰਚਰ ਕੀਤਾ, ਜਿਹੜੀ ਕਾਰਵਾਈ ਬਣਦੀ ਉਹ ਕਰ ਦੇਣ, ਤੇ ਜਿਹੜੀ ਸਾਡੇ ਵੱਲੋਂ ਕਾਰਵਾਈ ਬਣਦੀ ਅਸੀਂ ਉਹ ਕਰ ਦਿੰਦੇ।
ਤੇ ਇੱਕ ਉਹਨਾਂ ਦੀ ਐਲੀਗੇਸ਼ਨ ਇਹ ਵੀ ਹੈ ਕਿ ਤੁਹਾਡਾ ਕਿਸੇ ਨਜਾਇਜ਼ ਜਨਾਨੀ ਨਾਲ ਸੰਬੰਧਿਤ ਹੈ।
ਹਾਂਜੀ, ਪਹਿਲਾਂ ਸੀਗਾ, ਉਹ ਇਹਨੂੰ ਪਤਾ, ਹੁਣ ਉਹ ਆਪਣੇ ਘਰੇ ਚਲੇ ਗਈ ਹੈ। ਤੇ ਇਸ ਇਹਨੂੰ ਪਤਾ ਵੀ ਹੈ, ਮੈਨੂੰ ਕਿਹਾ ਸੀ ਮੇਰੇ ਖਿਲਾਫ ਦਰਖਾਸਤ ਨਾ ਦੇਈਂ, ਆਪਾਂ ਜਿੱਦਾਂ ਵੀ ਕਹੂੰਗੇ ਉਦਾਂ ਹੀ ਰਵਾਂਗੇ। ਇਹਨੇ ਮੇਰੇ ਖਿਲਾਫ ਦਰਖਾਸਤ ਦਿੱਤੀ ਮੇਰੇ ਥਾਣੇ ਜਾ ਕੇ, ਮੇਰੀ ਇਨਸਲਟ ਕਰਾਈ, ਕਿਸੇ ਦੇ ਪਿੱਛੇ ਲੱਗ ਕੇ ਜਿਹੜੀਆਂ ਗੱਲਾਂ ਨਹੀਂ ਕਰਨ ਵਾਲੀਆਂ, ਜਿਹੜੀਆਂ ਤੀਵੀਂ ਆਦਮੀ 'ਚ ਹੋ ਸਕਦੀ, ਉਹ ਸਿਰਫ ਇਹਨੇ ਥਾਣੇ ਦੇ ਵਿੱਚ ਬਹਿ ਕੇ ਕੀਤੀਆਂ। ਤੇ ਮੈਂ ਉਸੇ ਥਾਣੇ 'ਚ ਮੈਂ ਡਿਊਟੀ ਕਰਦਾ ਸੀ ਤੇ ਮੇਰੀ ਇਨਸਲਟ ਬਹੁਤ ਜ਼ਿਆਦਾ ਹੋਈ ਆ।
ਆਪ ਆਪਣੀ ਕੀ ਪੋਸਟ ਹੈ ਜੀ ਇਸ ਸਰਕਾਰੀ?
ਮੈਂ ਸਰ ਹਾਲੇ ਭਈਆ ਜੀ ਹੋਮਗਾਰਡ 'ਚ ਹਾਂ।
ਅੱਛਾ ਜੀ।
ਹਾਂਜੀ।